ਹਾਂਜੀ ਮਿੱਤਰੋ, ਅਸੀਂ ਆਏ ਆ ਦੁਕਾਨ ਤੇ ਤੇ ਵਲੌਗ ਸ਼ੁਰੂ ਕਰਦੇ ਹਾਂ ਆਪਾਂ ਰਾਤ ਤੋਂ। ਟਾਈਮ ਹੋ ਚੁੱਕਿਆ ਸਾਢੇ ਸੱਤ ਅੱਠ ਵੱਜ ਗਏ ਹੋਣੇ ਹਨਾ।
ਬਲੌਗ ਸ਼ੁਰੂ ਕਰ ਦਿਓ।
ਹਾਂ, ਸਾਢੇ ਸੱਤ ਅੱਠ ਦਾ ਟਾਈਮ ਹੈਗਾ। ਅੱਜ ਲੇਟ ਹੋ ਗਏ ਥੋੜਾ ਜਿਹਾ ਆਪਾਂ ਦੁਕਾਨ ਤੇ। ਬਕ ਹੁਣ ਆਪਾਂ ਨਾ ਅੱਜ ਵੀਡੀਓ ਬਣਾ ਕੇ ਹਟਿਆ, ਕਈ ਦਿਨ ਹੋ ਗਏ ਅੱਜ ਆਪਾਂ ਵੀਡੀਓ ਨਹੀਂ ਬਣਾਈਆਂ ਸੀ, ਸ਼ਾਰਟ ਵੀਡੀਓ ਫੇਸਬੁੱਕ ਤੇ ਪਾਉਣ ਨੂੰ, ਤੇ ਉਹ ਵੀਡੀਓ ਬਣਾ ਕੇ ਹਟਿਆ। ਇੱਕ ਆਪਣੇ ਕੋਲੇ ਆਫਰ ਚੱਲ ਰਿਹਾ ਹੈਗਾ, ਜੇ ਕੋਈ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦਾ ਤੇ ਉਹਨੂੰ ਆਹ ਏਅਰਪੋਰਟ ਫ੍ਰੀ ਦਿੱਤੇ ਜਾਣਗੇ ਕਿ ਨਹੀਂ।
ਨਹੀਂ
ਬਾਕੀ ਉਹਦੇ ਵਿੱਚ ਦੋ ਤਿੰਨ ਕੰਡੀਸ਼ਨਾਂ ਨੇ ਵੀ ਆਪਾਂ ਨੂੰ ਪੇਜ ਆਪਣਾ ਫੋਲੋ ਹੋਣਾ ਚਾਹੀਦਾ, YouTube channel subscribe ਹੋਣਾ ਚਾਹੀਦਾ ਤੇ ਅੱਗੇ ਵੀਡੀਓ ਵੀ ਸ਼ੇਅਰ ਹੋਣੀ ਚਾਹੀਦੀ ਆ।
ਕਿ ਨਹੀਂ,
ਠੀਕ ਹੈ ਜੀ। ਤੇ ਤੁਸੀਂ ਆਨਲਾਈਨ ਵੀ ਕਰ ਸਕਦੇ ਹੋ ਤੇ ਆਪਣੀ ਦੁਕਾਨ ਤੇ ਆ ਕੇ ਵੀ ਵਿਜ਼ਿਟ ਕਰ ਸਕਦੇ ਹੋ ਜੀ। ਤੇ ਬਾਕੀ ਇਹ ਸਿਰਫ ਆਪਾਂ ਨੂੰ ਇਹਦੇ ਵਿੱਚੋਂ ਰੁਪਈਆ ਵੀ ਆਪਾਂ ਕਮਾਉਣਾ ਨਹੀਂ ਹੈਗਾ, ਤੁਹਾਡੇ ਭਰਾਵਾਂ ਦਾ ਆਪਾਂ ਪਿਆਰ ਹੀ ਖੱਟਣਾ, ਤੇ ਤਾਂ ਕਰਕੇ ਆਪਾਂ ਇਹ ਆਫਰ ਲਾਇਆ ਹੋਇਆ।
ਹੋਰ ਜ਼ਿੰਦਗੀ ਵਿੱਚੋਂ ਖੱਟਣਾ ਹੀ ਕੀ ਹੈ?
ਹਾਂ, ਸਹੀ ਗੱਲ ਆ, ਪਿਆਰ ਹੀ ਖੱਟਣਾ ਤੁਹਾਡੇ ਭਰਾਵਾਂ ਦਾ ਸਾਰਿਆਂ ਦਾ।
ਪੈਸਾ ਥੋੜਾ ਨਾ ਖੱਟਣਾ ਹੈ।
ਬਾਕੀ ਆਹ ਆਪਣੇ ਕੋਲੇ ਸੀਟ ਆਈ ਹੋਈ ਆ ਬਹੁਤ ਵਧੀਆ, ਜੇ ਸਕੂਟਰੀ ਦੇ ਅੱਗੇ ਲਾਉਣੀ ਹੁੰਦੀ ਆ, ਬੱਚਾ ਬੈਠਣਾ ਮੂਹਰੇ ਬੱਚੇ ਨੇ, ਸਕੂਟਰੀ ਦੇ ਕੋਈ ਆਪਸ਼ਨ ਨਹੀਂ ਹੁੰਦੀ ਨਾ, ਇਹ ਪ੍ਰੋਪਰ ਫਿੱਟ ਹੋ ਜਾਂਦੀ ਆ।
ਮੈਨੂੰ ਤਾਂ ਦੇਤਾ ਸੀ।
ਐ ਨਹੀਂ ਹੈਗਾ ਵੀ ਇਦਾਂ ਹੀ ਧਰ ਕੇ ਆਪਾਂ ਬਹੁਤ ਸੇਫਟੀ ਨਾਲ ਬੱਚਾ ਇਹ ਤੇ ਬੈਠ ਸਕਦਾ ਗਾ।
ਪੀਤੂ ਨੂੰ ਪੁੱਛੋ ਵੀ ਕਿਵੇਂ ਲੱਗਦੀ ਹੈ।
ਪੀਤੂ ਕਿਵੇਂ ਆ?
ਅੱਛਾ, ਡਿੱਗਦੀ ਨਹੀਂ, ਡਿੱਗਦੀ ਨਹੀਂ ਭਾਈ, ਡਿੱਗਦੀ ਨਹੀਂ,
ਡਿੱਗਦੀ ਨਹੀਂ ਬਾਈ, ਡਿੱਗਦੀ ਨਹੀਂ ਹੈ।
ਪੀਤੂ ਨਾ ਇਹਦੇ ਮੈਂ ਵੀਡੀਓ ਬਣਾਈ ਜਾਂਦੇ ਸੀ, ਸ਼ਾਰਟ ਵੀਡੀਓ ਅਸੀਂ, ਤੇ ਪੀਤੂ ਨੂੰ ਮੈਂ ਕਿਹਾ ਬਹਿ ਕੇ ਦੇਖ ਪੁੱਤ, ਆਪਾਂ ਕਿਹੜਾ ਹਾਂ ਹੂੰ ਮੈਂ ਉਹ ਤਾਂ ਵੈਸੇ ਮੈਂ ਕਿਹਾ ਪੀਤੂ ਬਹਿ ਕੇ ਦੇਖ ਪੁੱਤ ਇੱਥੇ, ਇਹ ਤੇ ਤਿਲਕ ਗਈ, ਡਿੱਗ ਪਿਆ ਸੀ ਪੀਤੂ ਥੱਲੇ,
ਕਹਿੰਦਾ ਜਦੋਂ ਆਪਾਂ ਨਾਟਕ ਕਸਾਂਗੇ ਨਾ ਫੇਰ ਕਸੀ ਜਾਊਗੀ ਇਹ। ਇਹਨੂੰ ਐਵੇਂ ਫੜ ਕੇ ਇਹਨੂੰ ਐਂ ਬਣਾ ਥੱਲੇ ਡਿੱਗ ਗਈ।
ਡਿੱਗਦੀ ਨਹੀਂ ਭਾਈ, ਡਿੱਗਦੀ ਨਹੀਂ ਹੈਗੀ ਇਹ।
ਪੀਤੂ ਦੇ ਚਿੱਤੜ ਫੁੱਟ ਗਏ ਸੀ।
ਪੂਰੀ ਸੈੱਟ ਹੈ।
ਕਹਿੰਦੀ ਪੂਰੀ ਸੈੱਟ ਹੈ, ਕਹਿੰਦੀ ਡਿੱਗਦੀ ਨਹੀਂ ਹੈਗੀ ਹੁਣ।
ਹਾਂ, ਤੇ ਵੈਸੇ ਚੌੜ ਦੀ ਗੱਲ ਚੌੜਾ, ਸਕੂਟਰੀ ਤੇ ਇਹ ਪ੍ਰੋਪਰ ਫਿੱਟ ਹੋ ਜਾਂਦੀ ਆ, ਬਹੁਤ ਵਧੀਆ ਨਿੱਕੀ ਜਿਹੀ ਸੀਟ ਹੈ, ਬੱਚਾ ਆਰਾਮ ਨਾਲ ਤੁਹਾਡਾ ਐਕਟਿਵਾ ਤੇ ਬੈਠ ਸਕਦਾ।
ਨਾ ਮੈਂ
ਤੇ ਬਾਕੀ ਤੁਹਾਨੂੰ ਗਵਾਂਢੀ ਵੀ ਪੁੱਛਣਗੇ ਵੀ ਕਿੱਥੋਂ ਮੰਗਵਾਈ ਆ, ਅਸੀਂ ਵੀ ਮੰਗਵਾਉਣੀ ਆ। ਸੋ ਪੀਤੂ ਸਾਡਾ ਕਵਰ ਉਹ ਕਰ ਰਿਹਾ।
ਬਲੌਗ ਬਣਾਈ ਜਾਂਦੀ ਹੈ, ਕਹਿੰਦੀ ਹੈਲੋ ਗਾਇਸ, ਯੈਸ, ਇਹ ਮੇਰੇ
ਪੀਤੂ ਲਾਈਏ ਇਹ ਕਵਰ ਆਪਣੇ ਫੋਨ ਦਾ ਹੀ ਆ ਇਹ, ਲਾਈਏ
ਯਾ
ਮੇਰੇ ਫੋਨ ਪੇ
ਲਾਈਏ ਚੜਾ ਕੇ ਦੇਖੀਏ ਅੱਜ।
ਯਾ ਮੈਂ ਕਰਾ ਕੇ ਦੇਖੂ, ਮੈਂ ਕਰਾਂਗੀ।
ਦਿਓ
ਹੈਂ, ਆਹ ਦੇਖੋ ਸਾਡੇ ਫੋਨ ਦਾ ਹੀ ਹੈ ਇਹ ਪੰਦਰਾਂ ਦਾ, ਬਹੁਤ ਸੋਹਣਾ ਲੱਗਦਾ ਇਹ ਕਵਰ।
ਮੈਨੂੰ, ਦਿਓ ਮੇਰਾ ਫੋਨ,
ਵੈਸੇ ਇਹ ਮੈਂ ਤਾਂ ਨਹੀਂ ਚੜਾਉਂਦਾ, ਇਹ ਕੁੜੀਆਂ ਵਾਲਾ ਹੈ।
ਮੈਨੂੰ ਦਿਓ ਮੇਰਾ ਫੋਨ, ਮੈਨੂੰ ਦਿਓ ਮੇਰਾ ਫੋਨ। ਫਿਰ ਮੇਰਾ ਫੋਨ ਹੀ ਆ ਹੁਣ ਮੇਰਾ, ਕੁੜੀਆਂ ਵਾਲੇ ਚੜਾਉ ਮੈਂ।
ਪਾਪਾ ਵੀ ਚੜਾ ਕੇ ਦੇਖਿਓ ਪਾਪਾ
ਲੈ ਲੈ ਐਂ ਕਰਿਓ, ਥੰਬਨੇਲ ਫੋਟੋ ਕਰੀਏ।
ਯਾ
ਹੂੰ
ਆ ਵੀ ਚੜਾ ਕੇ ਦੇਖਾਂਗੇ ਫਿਰ।
ਮੂੰਹ ਤਾਂ ਉਹ ਕਰ ਲੋ। ਲਓ ਜੀ, ਥੰਬਨੇਲ ਵੀਡੀਓ ਫੋਟੋ ਬਣ ਗਈ। ਆਹ ਦੇਖੀ ਪੀਤੂ, ਸਾਰੇ ਨਾ ਖੋਲ ਪੁੱਤ, ਤੇਰੇ ਹੱਥ ਤੇ ਕੁਛ ਲੱਗਾ ਹੈ, ਕਾਲੇ ਹੋਈ ਜਾਂਦੇ ਕਵਰ।
ਹੋਰ ਮੈਂ ਕਹੀ ਤਾਂ ਜਾਂਦੀ ਅੱਖੀ ਨਾਲ ਗਈ।
ਹੋਰ ਇੰਨਾ ਸੋਹਣਾ ਕਵਰ ਹੱਥ ਨਾਲ ਖਰਾਬ ਹੋ ਗਿਆ ਪੁੱਤ, ਵਿੱਚ ਹੀ ਪਾ ਦੇ ਦੇ।
ਮੈਂ ਦੋ ਫੋਨ ਆ ਦੋਨੋਂ ਲਾ।
ਸਾਡਾ ਫੋਨ ਤਾਂ ਦੇ ਦਿਓ ਸਾਨੂੰ, ਸਾਡਾ ਫੋਨ ਤਾਂ ਦੇ ਦਿਓ ਸਾਨੂੰ, ਸਾਡਾ ਫੋਨ ਤਾਂ ਦੇ ਦਿਓ ਸਾਨੂੰ।
ਹਜੇ ਨਹੀਂ ਰਹਿੰਦੇ ਪੁੱਤ, ਬਲੌਗ ਬਣਾਈ ਜਾਂਦੇ। ਚਲੋ ਆਇਓ ਆਪਾਂ ਚੱਲੀਏ ਅੰਦਰ। ਆਹ ਦੇਖੋ ਰਿੰਗ ਲਾਈਟ ਲਾ ਰੱਖੀ ਹੈ, ਜੇ ਵੀ ਤੁਸੀਂ ਮੰਗਵਾ ਸਕਦੇ ਆ ਆਪਣੇ ਕੋਲੇ ਬਹੁਤ ਸਸਤੇ ਰੇਟ ਦੇ ਵਿੱਚ।
ਆ ਆ ਸੋਹਣਾ
ਇਹ ਜੇ ਤੁਸੀਂ ਸਾਰਾ ਸੈਟਅਪ ਲੈਂਦੇ ਹੋ ਨਾ, ਦੋ ਹਜ਼ਾਰ ਪੱਚੀ ਸੌ ਤੋਂ ਘੱਟ ਕਿਤੇ ਵੀ ਨਹੀਂ ਮਿਲਦਾ ਤੁਹਾਨੂੰ।
ਲਿਖਿਆ ਹੈਲੋ ਕਿਟੀ, ਇਹਦੇ ਤੇ ਲਿਖਿਆ ਹੋਇਆ ਬਾ ਬੀਅਰ ਬੀਅਰ।
ਆਪਾਂ ਅਠਾਰਾਂ ਇੰਚ ਤੁਹਾਨੂੰ ਆਹ ਦੇ ਦਾਂਗੇ ਰਿੰਗ ਲਾਈਟ ਤੇ ਨਾਲ ਵਿਦ ਸਟੈਂਡ ਤੇ ਵਿਦ ਇਹਦਾ ਰਿਮੋਟ ਦੇ ਦਾਂਗੇ। ਰੁਪਈਆ ਅਠਾਰਾਂ ਸੌ ਰੁਪਈਆ ਲੈ ਕੇ ਆ ਜੀ ਆਪਣੇ ਕੋਲੇ, ਹਨਾ।
Hello guys, this is home Daily vlog home day everyone.
ਅਠਾਰਾਂ ਸੌ ਰੁਪਈਏ ਦੇ ਵਿੱਚ ਤੁਹਾਨੂੰ ਰਿੰਗ ਲਾਈਟ ਤੇ with stand with remote ਦੇ ਦਾਂਗੇ ਆਪਾਂ। ਤੇ ਚਲੋ ਜੀ ਹੁਣ ਆਪਾਂ ਚੱਲਦੇ ਹਾਂ ਅੰਦਰ, ਆਪਾਂ ਸਵੇਰੇ।
ਹਾਂਜੀ ਮਿੱਤਰੋ, ਸਕੂਲ ਜਾਂਦਾ ਪੀਤੂ ਤਿੰਨ ਦਿਨਾਂ ਬਾਅਦ ਅੱਜ, ਤੇ ਅੱਜ ਇੰਨੀ ਠੰਡ ਆ ਨਾ, ਇੰਨੀ ਧੁੰਦ ਆ, ਅੱਜ ਸਾਰੇ ਦਿਨਾਂ ਨਾਲੋਂ ਵੱਧ ਧੁੰਦ ਹੈ, ਹਨਾ ਪੀਤੂ? ਏ ਕਿੰਨੀ ਧੁੰਦ ਅੱਜ ਹੈ ਨਾ? ਠੀਕ ਆ ਹੁਣ? ਸਾਡਾ ਪੁੱਤ ਬਿਮਾਰ ਹੋ ਗਿਆ ਸੀਗਾ। ਵੈਸੇ ਰਾਤ ਨੂੰ ਖੰਘ ਤਾਂ ਹਜੇ ਵੀ ਹੈਗੀ ਆ ਇਹਨੂੰ, ਸਕੂਲ ਦੇ ਇਹਨੂੰ ਬਾਹਲਾ ਦਿਨ ਹੋ ਗਏ। ਤੇ ਚਲੋ ਦੇਖਦੇ ਆਂ ਵੀ ਸਕੂਲ ਦੇ ਵਿੱਚ ਫੋਨ ਲਾ ਲਾਂਗੇ ਹਨਾ, ਜੇ ਕੋਈ ਪ੍ਰੋਬਲਮ ਆਈ ਤਾਂ। ਆਹ ਦੇਖੋ ਅੱਜ ਸਾਰੇ ਦਿਨਾਂ ਨਾਲੋਂ ਬਾਹਲੀ ਠੰਡ ਹੈ। ਬਹਿ ਜਾ ਪੁੱਤ, ਵਿੱਚ ਬਹਿ ਜਾ, ਛੇਤੀ ਬਹਿ ਜਾ। ਅੱਜ ਸਾਰੇ ਦਿਨਾਂ ਨਾਲੋਂ ਵੱਧ ਠੰਡ ਹੈ। ਇਹ ਮੰਜੇ ਪੁੰਜੇ ਪਰਾਂ ਕਰਨੇ ਪੈਣਗੇ। ਦੇਖੋ ਧੁੰਦ ਮਿੱਤਰੋ ਅੱਜ ਜਾ ਕੇ ਮੇਲਾ ਤਾਂ ਗੱਡੀ ਤੋਂ ਬਾਅਦ
ਜੋ ਉੱਤੇ ਡਿੱਗ ਜਾਂਦਾ। ਕਿੰਨੀ ਧੁੰਦ
ਬਾਹਲੀ ਧੁੰਦ ਆ, ਮੈਂ ਗੱਡੀ ਮੋੜ ਲਾ।
ਅੱਜ, ਇੰਨੀ ਧੁੰਦ ਕਾਹਤੋਂ ਹੈ? ਰੁਮਾਲ ਲੈ ਲਈ। ਐਨ ਚੜਨ ਦਾ ਤਰੀਕਾ ਬੜਾ ਘੈਂਟ ਹੈ। ਉਹ ਚੜਨਾ ਔਖਾ ਇੱਥੇ ਗੱਡੀ ਲਾ ਕੇ। ਗੱਡੀ ਦੇਖ ਅੰਦਰ ਖੜੀ ਵੀ ਗਿੱਲੀ ਹੋ ਗਈ, ਇੰਨੀ ਧੁੰਦ ਹੈ। ਮੋਟਰਸਾਈਕਲ ਦੇਖੋ ਕਿੰਨਾ ਗਿੱਲਾ ਹੋ ਗਿਆ। ਗਲਤ ਲਾਤਾ, ਜਿਹੜੀ ਇਹਦੇ ਉੱਤੇ ਤਰੇਲ ਪੈਂਦੀ ਆ ਉਹ ਵੀ ਇਹਦੇ ਉੱਤੇ ਡਿੱਗੀ ਜਾਂਦੀ ਆ। ਸੋਚਿਆ ਸੀ ਵੀ ਇਹਦੇ ਥੱਲੇ ਪੈਣੀ ਨੀ, ਦਿਮਾਗ ਨੇ ਕੰਮ ਨਹੀਂ ਕਰਿਆ।
ਪਾਣੀ ਦਾ ਕੱਪ ਮਾਰ ਦੋਗੇ ਲਿਆ ਕੇ?
ਮਾਰਦਾ ਨਹੀਂ ਇਹਨੂੰ।
ਦੇਖੋ ਅੰਦਰੋਂ ਜਮੀ ਨਹੀਂ ਦੀਂਦਾ ਤੇ ਸੀਸਾ ਨਾ ਥੋੜਾ ਜਿਹਾ ਹੋ ਰਿਹਾ। ਦੇਖੋ ਪਾਣੀ ਇਹ ਚ ਹੈ ਨਹੀਂਗਾ, ਰੇਤਾ ਵਾਲਾ ਹੈਗਾ। ਪਾਣੀ ਮਾਰ ਦਈਏ ਫਿਰ ਸੀਸੇ ਤੇ ਆ ਮਾਰ ਦਾਂਗੇ ਵਾਈਪਰ। ਉਧਰਲੇ ਚ ਤਾਂ ਹੈਗਾ ਪਾਣੀ, ਇੱਧਰ ਆਈ ਜਾਂਦਾ, ਇੱਧਰ ਆਉਂਦਾ ਨਹੀਂ, ਪਤਾ ਨਹੀਂ ਕੀ ਚੱਕਰ ਹੈ। ਇੱਧਰ ਮਾਰ ਦੇ ਬਸ ਬਸ ਬਹੁਤ ਜੀ। ਪਾਣੀ ਬਚ ਚੁੱਕਿਆ ਤੇ ਹੁਣ ਚੱਲਦੇ ਆ। ਕਿਵੇਂ ਲੱਗਾ ਪੀਤੂ? ਠੰਡ ਵਾਲੀ ਹੈ ਨਾ ਓਏ। ਵਾਹਿਗੁਰੂ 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 ਵਾਹਿਗੁਰੂ। ਆ ਗਈ ਦੀ ਮੰਮਾ ਹੀ ਖੋਲੂ ਬਾਹਰ ਤਾਂ। ਅੱਜ ਤਾਂ ਮਿੱਤਰੋ ਸਾਰੇ ਦਿਨਾਂ ਨਾਲੋਂ ਵੱਧ ਧੁੰਦ ਹੈ, ਪਰ ਇੱਕ ਗੱਲ ਹੈਗੀ ਹੈ, ਧੁੰਦ ਦਾ ਨਜ਼ਾਰਾ ਜਿਹੜਾ ਉਹ ਵੱਖਰਾ ਹੀ ਹੈ।
ਕੁਛ ਨਹੀਂ ਦੀਦਾ।
ਲੈ ਨਜ਼ਾਰੇ ਲੈ ਲਓ ਮਿੱਤਰੋ, ਫਿਰ ਇਹ ਨਾ ਥੋੜਾ ਟਾਈਮ ਹੀ ਹੈ, ਉਸ ਤੋਂ ਬਾਅਦ ਫਿਰ ਗਰਮੀ ਪੈ ਜਾਣੀ ਆ। ਇਹ ਨਜ਼ਾਰੇ ਨੇ ਜਿਹੜੇ ਧੁੰਦ ਵਾਲੇ ਥੋੜੇ ਟਾਈਮ ਦੇ ਹੁੰਦੇ ਆ। ਚੈੱਕ ਕਰੋ ਤੁਸੀਂ, ਹਨਾ ਪੀਤੂ? ਥੋੜੇ ਟਾਈਮ ਵਾਸਤੇ ਹੁੰਦੀ ਆ ਧੁੰਦ, ਉਸ ਤੋਂ ਬਾਅਦ ਗਰਮੀਆਂ 'ਚ ਬੰਦਾ ਯਾਦ ਕਰਦਾ ਠੰਡ ਨੂੰ ਵੀ ਕਦੋਂ ਆਊਗੀ ਕਦੋਂ ਆਊਗੀ। ਕਿ ਏਸੀ ਲਾ ਲਾ ਕੇ ਵੀ ਆਪਾਂ ਤੋਂ ਠੰਡ ਨਹੀਂ ਪੂਰੀ ਹੁੰਦੀ ਮਿੱਤਰੋ ਗਰਮੀ ਦੇ ਵਿੱਚ। ਇਹ ਕੁਦਰਤ ਦਾ ਨਜ਼ਾਰਾ ਨੈਚੁਰਲ ਹੈ, ਇਹ ਹੁਣ ਆਪਾਂ ਲੈ ਸਕਦੇ ਹਾਂ। ਆਹ ਦੇਖੋ ਗੁਰਦੁਆਰਾ ਮੰਦਿਰ ਆਪਣੇ ਘਰਾਂ ਦੇ ਨੇੜੇ ਹੀ ਨੇ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਆਹ ਚੈੱਕ ਕਰੋ ਗੁਰਦੁਆਰਾ ਸਾਹਿਬ, ਮੱਥਾ ਟੇਕ ਲਓ ਪੁੱਤ ਜੀ। ਹੁਣ ਆਪਾਂ ਚੱਲ ਕੇ ਮਿਲਦੇ ਹਾਂ ਉੱਥੇ। ਲਓ ਜੀ ਪੀਤੂ ਦਾ ਸਕੂਲ ਆ ਚੁੱਕਿਆ। ਚੱਲੀ ਪੀਤੂ ਹੁਣ? ਹੈਂ? ਚਲੋ ਜੀ ਹੁਣ ਪੀਤੂ ਨੂੰ ਉਤਾਰਦੇ ਹਾਂ, ਫਿਰ ਘਰੇ ਜਾ ਕੇ ਮਿਲਦੇ ਹਾਂ ਆਪਾਂ। ਲਓ ਜੀ ਬੰਦੇ ਨੂੰ ਬੰਦਾ ਨਹੀਂ ਦਿੰਦਾ ਸੜਕ ਤੇ। ਦੇਖੋ ਆਪਣਾ ਆ ਗਿਆ ਘਰ। ਪੀਤੂ ਦੇ ਮੈਡਮ ਨੂੰ ਮੈਂ ਕਿਹਾ ਆਇਆ ਸੀਗਾ ਵੀ ਨਾ ਪੀਤੂ ਹੋ ਰਿਹਾ ਬਿਮਾਰ, ਜੇ ਕੋਈ ਪ੍ਰੋਬਲਮ ਆਈ ਤਾਂ ਦੱਸ ਦਿਓ ਹਨਾ। ਕਈ ਵਾਰ ਬੱਚੇ ਨੂੰ ਘੂਰ ਲੱਗ ਜਾਂਦੇ ਆ ਵੀ ਇੰਨੇ ਦਿਨ ਕਿਉਂ ਨਹੀਂ ਆਏ। ਤੇ ਦੇਖੋ ਜੀ ਆਪਣੇ ਘਰੇ ਵੀ ਕੁਛ ਨਹੀਂ ਦਿੰਦਾ ਧੁੰਦ ਨਾਲ। ਇਹਨੂੰ ਅੰਦਰ ਹੀ ਲਾ ਦਿੰਦੇ ਅੱਜ ਨਾ ਧੁੰਦ ਹੋਆ ਥੋੜੀ ਤਰੇਲ ਹੈ।
ਤੇ ਲਓ ਜੀ, ਬਾੜ ਆ ਦੀ ਆਪਾਂ। ਮੰਜੇ ਸੱਟੇ ਨਹੀਂ ਹੈਗੇ ਕਿਸੇ ਨੇ ਧੁੰਦ ਕਰਕੇ, ਠੰਡ ਕਰਕੇ। ਵਧੀਆ ਠੰਡ ਜੀ ਘਟ ਗਈ ਸੀਗੀ। ਵਧੀਆ ਤਾਂ ਕਿਉਂ, ਚੱਲ ਠੰਡ ਤਾਂ ਪਈ ਜਾਣ ਦੇ ਜਿੰਨੀ ਪੈਂਦੀ ਆ, ਆਪਾਂ ਨੂੰ ਤਾਂ ਵਧੀਆ ਲੱਗਦੀ ਆ ਠੰਡ ਭਾਈ, ਐਵੇਂ ਕਹਿ ਦਈਏ। ਕਮੈਂਟ ਕਰਿਓ ਕਿਹਨੂੰ ਕਿਹਨੂੰ ਵਧੀਆ ਲੱਗਦੀ ਆ ਠੰਡ। ਹੈਂ, ਦੁਕਾਨ ਖੋਲੀ ਨਹੀਂ ਹਜੇ? ਦੁਕਾਨ ਵੀ ਨਹੀਂ ਖੋਲੀ ਇਹਨਾਂ ਨੇ ਤੇ ਅੱਜ ਠੰਡ ਕਰਕੇ। ਆਪਾਂ ਦੁਕਾਨ ਖੋਲ ਹੀ ਦਿੰਨੇ ਆ ਇੱਕ ਵਾਰੀ, ਚਾਹ ਚੂ ਪੀ ਕੇ ਦੁਬਾਰੇ ਨਹਾ ਨੂਹ ਕੇ ਫੇਰ ਆਵਾਂਗੇ। ਵਾਹਿਗੁਰੂ ਤੰਦਰੁਸਤੀਆਂ ਬਖਸ਼ੇ ਮਹਾਰਾਜ। ਇੱਥੋਂ ਦੀ ਵੜ ਕੇ ਆਪਾਂ ਇੱਦਾਂ ਵੜ ਕੇ ਆਪਣੇ ਘਰ ਦੇ ਵਿੱਚ ਦੁਕਾਨ ਹੁੰਦੀ ਆ ਜਿਵੇਂ, ਉਹਦਾ ਨਜ਼ਾਰਾ ਹੀ ਨਜ਼ਾਰਾ ਜਿਹਦਾ ਅੰਦਰ ਦੀ ਬਾਰ ਆ ਨਾ। ਆਪਾਂ ਲਾਈਟਾਂ ਲਾਤੀਆਂ, ਇੱਥੇ ਸਿਰਫ ਨਾਟੀ ਪਾਇਆ ਹੁੰਦਾ। ਆਹ ਖੋਲ ਕੇ ਇੱਥੇ ਨਾਟੀ ਪਾਇਆ ਹੋਇਆ। ਲਓ ਜੀ, ਦੁਕਾਨ ਖੋਲਤੀ ਆਪਾਂ, ਬੋਰਡ ਧਰਤਾ ਬਾਹਰ ਤੇ ਬਸ ਹੁਣ ਉਹ ਪੋਚਾ ਲਾ ਜਾਣਗੇ ਆ ਕੇ, ਆਪੀ ਲਾ ਕੇ ਜਾਂਦੇ ਹੁੰਦੇ ਆ। ਕਦੇ ਕਦੇ ਆਪਾਂ ਕੱਲਾ ਝਾੜੂ ਵੀ ਵੱਜ ਜਾਂਦਾ ਜਦੋਂ ਸਾਫ਼ ਸਫਾਈ ਹੋਵੇ। ਹੁਣ ਜਿਵੇਂ ਸਾਫ਼ ਆ ਦੁਕਾਨ, ਕੱਲਾ ਝਾੜੂ ਵੀ ਵੱਜ ਜੂਗਾ। ਹੁਣ ਆਪਾਂ ਚਾਹ ਚੂਹ ਪੀ ਕੇ ਫੇਰ ਆਵਾਂਗੇ। ਬਾਕੀ ਇੱਥੇ ਮਿੱਤਰੋ ਬੈਲ ਲੱਗੀ ਹੋਈ ਆ, ਉਹ ਦੇਖੋ, ਜੇ ਕਿਸੇ ਨੇ ਆਉਣਾ ਹੁੰਦਾ ਨਾ, ਉਹ ਬੈਲ ਲੱਗੀ ਹੋਈ ਆ ਆਪਣੇ ਤੇ ਬਾਹਰ ਤੇ, ਉਹ ਆਪਣੇ ਕਮਰੇ 'ਚ ਕੰਮ ਕਰਦੀ ਆ, ਉੱਥੇ ਲੱਗੀ ਹੋਈ ਆ। ਬਾਕੀ ਇਹ ਕੈਮਰਾ ਚੱਲਦਾ ਆਨਲਾਈਨ, ਇੱਥੇ ਆਪਾਂ ਦੇਖ ਸਕਦੇ ਹਾਂ। ਤੇ ਹੁਣ ਚੱਲਦੇ ਅੰਦਰ, ਵੀਡੀਓ ਵਗੈਰਾ ਪਾ ਦਾਂਗੇ ਐਡਿਟ ਕਰਕੇ, ਫਿਰ ਨਹਾ ਨੂਹ ਕੇ ਦੁਕਾਨ ਤੇ ਆ ਜਾਂਗੇ। ਹਾਂਜੀ, ਮੈਂ ਤੇ ਪੀਤੂ ਬੈਠੇ ਆ ਦੁਕਾਨ ਤੇ, ਤੇ ਪੀਤੂ ਸਕੂਲ ਵਗ ਗਿਆ ਸੀ ਅੱਜ। ਮੈਂ ਸਵੇਰੇ ਛੱਡ ਕੇ ਆਇਆ ਸੀ, ਤੁਸੀਂ ਦੇਖਿਆ ਸੀ। ਉਸ ਤੋਂ ਬਾਅਦ ਠੰਡ ਬਾਹਲੀ ਸੀ ਅੱਜ ਤੇ ਮੈਨੂੰ ਹੋ ਗਿਆ ਸੀ ਬੁਖਾਰ, ਤੇ ਮੈਂ ਮੁੜ ਕੇ ਉੱਠਿਆ ਨਹੀਂ ਹੈਗਾ ਸਾਰਾ ਦਿਨ। ਰੋਟੀ ਖਾ ਕੇ ਮੈਂ ਐਂ ਪੈ ਗਿਆ ਸੀਗਾ। ਤੇ ਉਸ ਤੋਂ ਬਾਅਦ ਮੈਂ ਸ਼ਾਮ ਨੂੰ ਆਇਆਗਾ, ਸਾਢੇ ਕੁ ਚਾਰ ਵਜੇ ਦੁਕਾਨ ਤੇ ਆਇਆ, ਤੇ ਸ਼ਾਮ ਨੂੰ ਮੈਂ ਦੁਕਾਨ ਤੇ ਆ ਕੇ ਬੈਠਾਂਗਾ। ਤੇ ਹੁਣ ਮੇਰੇ ਕੋਲੇ ਪੀਤੂ ਖੇਡੀ ਜਾਂਦਾ ਗਾ। ਦੇਖੋ ਕੀ ਕਰੀ ਜਾਂਦਾ ਪੁੱਤ, ਕਾਹਦੇ ਨਾਲ ਖੇਡਦਾ ਓਏ? ਆਹ ਦੇਖੋ, ਮੇਰਾ ਪੁੱਤ ਕਾਕੇ ਨਾਲ ਖੇਡੀ ਜਾਂਦਾ। ਦੁਬਾਰੇ ਖੰਘ ਹੋ ਗਈ ਓਏ? ਖੰਘ ਹੋ ਜਾਂਦੀ ਇਹਨੂੰ ਮੇਰੇ ਪੁੱਤ ਜੀ ਨੂੰ ਰਾਤ ਨੂੰ। ਆਹ ਦੇਖੋ, ਕਾਕੇ ਨਾਲ ਖੇਡੀ ਜਾਂਦਾ ਪੀਤੂ, ਨਿੱਕੇ ਜਿਹੇ ਕਾਕੇ ਨਾਲ। ਇਹਦੇ ਵਿੱਚ ਸੈੱਲ ਪਾ ਲਏ ਸੀਗੇ ਪੀਤੇ ਨੇ। ਆਹ ਦੇਖੋ, ਚੈੱਕ ਕਰੋ, ਮੂੰਹ 'ਚ ਇਹਦੇ ਚੁੰਗਣੀ ਪਾਈ ਹੋਈ ਆ। ਆਹ ਦੇਖੋ, ਕਿੰਨਾ ਘੈਂਟ ਲੱਗਦਾ ਇਹ ਪੀਤੂ। ਕਹਿੰਦਾ ਮੇਰੇ ਕੋਲੇ ਬੈਠਾ ਵੀਡੀਓ ਐਡੀਟਿੰਗ ਕਰੀ ਜਾਂਦਾ ਸੀਗਾ, ਤੇ ਮੈਨੂੰ ਮੈਂ ਆਪ ਹੀ ਕਹਿਤਾ ਪੀਤੂ ਨੂੰ, ਮੈਂ ਕਿਹਾ ਕੀ ਲੈਣਾ ਪੁੱਤ ਖੇਡਣ ਨੂੰ? ਆਪ ਤੋਂ ਨਹੀਂ ਇਹਨੇ ਚੱਕ ਕੋਈ ਵੀ ਆਈਟਮ ਚੱਕਦੀ ਇਹ। ਤੇ ਫਿਰ ਪੀਤੂ ਕਹਿੰਦਾ ਮੈਨੂੰ ਉਹ ਦੇ ਦਿਓ। ਮੈਂ ਫਿਰ ਇਹਦੇ ਵਿੱਚ ਆਪਣੇ ਕੋਲੇ ਸੈੱਲ ਹੁੰਦੇ ਨੇਗੇ, ਤੇ ਕੋਈ ਕਸਟਮਰ ਆ ਜਾਂਦਾ ਹੈ ਨਾ, ਫਿਰ ਆਪਾਂ ਨੂੰ ਚੀਜ਼ ਚਲਾ ਕੇ ਦਿਖਾਉਣੀ ਪੈਂਦੀ ਆ, ਤੇ ਸੈੱਲ ਮੈਂ ਰੱਖਦਾ ਹੁੰਦਾ ਉਹਦੇ ਕਰਕੇ ਫਿਰ ਪੀਤੂ ਨੂੰ ਇਹ ਸੈੱਲ ਦੇਤੇ ਸੀਗੇ, ਉਹਦੇ ਨਾਲ ਖੇਡੀ ਜਾਂਦਾ ਪੀਤੂ। ਤੇ ਬਾਕੀ ਹੁਣ ਮੈਂ ਦੋ ਤਿੰਨ ਵੀਡੀਓ ਬਣਾ ਕੇ ਹਟਿਆ ਫੇਸਬੁੱਕ ਵਾਸਤੇ, ਤੇ ਬਲੌਗਿੰਗ ਤਾਂ ਆਪਣਾ ਨਾਲ ਦੀ ਨਾਲ ਬਣਾਉਂਦੇ ਰਹਿੰਦੇ ਹਾਂ ਸਾਰਾ ਦਿਨ। ਹੁਣ ਤੁਹਾਨੂੰ ਪਤਾ ਹੀ ਆਪਣਾ Daly vlog ਆਉਂਦੇ ਆ, ਚੈੱਕ ਕਰ ਲਿਓ। ਤੇ ਤੁਸੀਂ ਹੁਣ ਤੁਹਾਡੀ ਤੁਹਾਡੇ ਤੇ ਛੱਡਦੇ ਹਾਂ ਗੱਲ ਆਪਾਂ, ਤੁਸੀਂ ਵਧੀਆ ਬਸ ਕਮੈਂਟ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ। ਤੇ ਕੋਈ ਨਵਾਂ ਭਰਾ ਆਉਂਦਾ ਹਨਾ, ਤੇ ਵੀਰ ਬਣ ਕੇ ਜ਼ਰੂਰ ਹੈਲਪ ਕਰੋ। ਹੁਣ ਤਾਂ ਬੜਾ ਟਾਈਮ ਹੋ ਗਿਆ ਸਾਨੂੰ ਮਿਹਨਤ ਕਰਦਿਆਂ ਨੂੰ, ਤੇ ਹੁਣ ਤੁਹਾਡੇ ਤੇ ਗੱਲ ਛੱਡਦੇ ਹਾਂ ਆਪਾਂ। ਤੇ ਆਪਾਂ ਤੁਹਾਡੀ ਗੱਲ ਪਕਾਤੀ ਵੀ ਆਪਾਂ ਡੇਲੀ ਬਲੌਗ ਪਾਉਣੇ ਆ, ਕੁਛ ਵੀ ਹੋ ਜੇ, ਠੀਕ ਹੈ ਜੀ। ਮੈਂ ਅੱਜ ਬਿਮਾਰ ਸੀਗਾ, ਫਿਰ ਵੀ ਆਪਾਂ ਨਾਲ ਦੀ ਨਾਲ ਬਲੌਗ ਬਣਾਈ ਜਾਂਦੇ ਹਾਂ। ਤੇ ਕੱਲ੍ਹ ਆਪਣਾ ਗੱਦੇ ਵਾਲਾ ਬਲੌਗ ਤੁਸੀਂ ਦੇਖਿਆ ਹੀ ਹੋਣਾ, ਜਿਹੜਾ ਕੱਲ੍ਹ ਆਪਾਂ ਪਾਇਆ ਸੀਗਾ, ਉਹ ਬਲੌਗ ਜਾ ਕੇ ਦੇਖਿਓ ਜਿਹਨੇ ਨਹੀਂ ਦੇਖਿਆ, ਤੇ ਬਹੁਤ ਵਧੀਆ ਬਲੌਗ ਆ ਉਹ, ਦੇਖਿਓ ਜਾ ਕੇ। ਅੱਜ ਆਪਾਂ ਵੈਸੇ ਵੀਡੀਓ ਬਣਾਉਣੀ ਸੀਗੀ ਇਹਦੀ ਖਿੱਲਾਂ ਵਾਲੀ ਮਸ਼ੀਨ ਦੀ, ਉਹ ਵੀਡੀਓ ਬਣਾਉਣੀ ਸੀ, ਮੈਥੋਂ ਜਾਇਆ ਨਹੀਂ ਗਿਆ ਬਾਜ਼ਾਰ 'ਚ। ਪੌਪਕੌਰਨ ਬਣਾਉਣ ਵਾਲੀ ਮਸ਼ੀਨ ਹੈ। ਤੇ ਲਓ ਜੀ ਮਿੱਤਰੋ, ਪੀਤੂ ਚਲਾ ਗਿਆ ਅੰਦਰ, ਖੇਡ ਖੂਡ ਕੇ ਅੰਦਰ ਚਲਾ ਗਿਆ ਉਹ। ਆਹ ਦੇਖੋ ਗੁੱਡਾ ਵੀ ਐਂ ਧਰ ਗਿਆ। ਤੇ ਹੁਣ ਆਪਾਂ ਵੀ ਚੱਲਦੇ ਹਾਂ ਅੰਦਰ, ਆਪਾਂ ਦੁਕਾਨ ਵਧਾ ਦਈਏ। ਬੋਰਡ ਆਪਾਂ ਚੱਕ ਲਿਆਂਦੇ ਸੀ। ਆ ਦੇਖੋ ਬੋਰਡ ਤੇ ਕਿੰਨਾ ਰੇਤਾ ਪੈ ਜਾਂਦਾ ਬਾਹਰੋਂ। ਇਹ ਵੀ ਨਵਾਂ ਬਣਵਾਉਣ ਵਾਲਾ, ਇਹ ਪਾਟ ਜਾਂਦਾ। ਇਹ ਜਦੋਂ ਹਨੇਰੀ ਨੂਰੀ ਆਉਂਦੀ ਹੈ ਨਾ, ਆਪਾਂ ਪੱਕਾ ਨਹੀਂ ਫਿੱਟ ਕਰਿਆ ਹੋਇਆ, ਇੱਥੇ ਇੱਟਾਂ ਹੀ ਧਰ ਕੇ ਉਹ ਕਰਿਆ ਹੋਇਆ ਹੈਗਾ। ਇਹ ਜਦੋਂ ਜ਼ਿਆਦਾ ਹਨੇਰੀ ਆਉਂਦੀ ਹੈਗੀ, ਇਹ ਜਦੋਂ ਪਹਿਲੀ ਵਾਰ ਹਨੇਰੀ ਆਈ ਆ ਕਾਫੀ, ਜਦੋਂ ਆਪਾਂ ਦੁਕਾਨ ਕਰੀ ਕਰੀ ਹੈ ਨਾ, ਤੇ ਉਹ ਚਾਚੇ ਕੇ ਚੇ ਕੇ ਬਾਹਰ ਕੋਲੋਂ ਮਿਲਿਆ ਆਪਾਂ ਨੂੰ, ਉਹ ਉੱਥੋਂ ਮਾਰਿਆ ਹਨੇਰੀ ਨੇ ਪੜਕਾ ਪੜਕਾ ਕੇ। ਬਾਕੀ ਆਹ ਦੇਖੋ ਸੜਕ ਤੇ ਨਾ, ਸੜਕ ਕਾਰਨ ਆਪਣੇ ਕਾਵਰਾਂ ਵਗੈਰਾ ਤੇ ਵੀ ਬਹੁਤ ਰੇਤਾ ਪੈਂਦਾ ਗਾ। ਜੇ ਤੁਹਾਨੂੰ ਚੈੱਕ ਕਰਾਈਏ, ਆ ਦੇਖੋ ਇੱਥੇ ਤਾਂ ਹੁਣ ਕੱਪੜਾ ਵੀ ਨਹੀਂ ਵੱਜ ਸਕਦਾ, ਇਹ ਤਾਂ ਕੱਲਾ ਕੱਲਾ ਲਾ ਕੇ ਉਹ ਕਰਨਾ ਪੈਂਦਾ ਗਾ। ਸ਼ੀਸ਼ਿਆਂ ਸੂਸਿਆਂ ਤੇ ਤਾਂ ਆਪਾਂ ਮਾਰ ਦਿੰਦੇ ਹੁੰਦੇ ਹਾਂ। ਚਲੋ, ਤੇ ਆਹ ਦੇਖੋ ਕੁਰਸੀ ਤੇ ਰੇਤਾ ਦਿਖਾਈਏ ਤੁਹਾਨੂੰ। ਨਾਲੇ ਆਪਣਾ ਸਾਰਾ ਦਿਨ ਇਹ ਕੈਬਨ ਲੱਗਿਆ ਹੁੰਦਾ ਗਾ, ਤੇ ਤਾਂ ਵੀ ਕਰਕੇ ਤਾਂ ਵੀ ਉਹ ਹੋ ਜਾਂਦਾ ਗਾ ਰੇਤਾ। ਆਹ ਦੇਖੋ, ਚੱਲਦੇ ਹਾਂ ਅੰਦਰ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਰ ਦਿਆ ਕਰੋ। ਭਰਾ ਬਣ ਕੇ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਮਦਦ ਜ਼ਰੂਰ ਕਰੋ। ਇਹ ਵੀ ਇੱਕ ਤਰ੍ਹਾਂ ਦੀ ਮਦਦ ਹੀ ਆ। ਜਦੋਂ ਕੋਈ ਪੰਜਾਬੀ ਭਰਾ ਆਪਣਾ ਕੋਈ ਵੀ ਕੰਮ ਕਰਦਾ ਹੈ ਨਾ, ਵਲੋਗਿੰਗ ਵਗੈਰਾ ਦਾ ਕਰਦਾ, ਤੇ ਆਪਾਂ ਕੋਈ ਗਲਤ ਚੀਜ਼ ਨਹੀਂ ਦਿਖਾਉਂਦੇ ਹੈ ਨਾ। ਗਲਤ ਜੇ ਆਪਾਂ ਗਲਤ ਚੀਜ਼ਾਂ ਪ੍ਰਮੋਟ ਕਰਨੀਆਂ ਹੁੰਦੀਆਂ, ਆਪਾਂ ਨੂੰ ਅੱਜ ਕਿੱਦੇ ਦੇ ਫੇਮਸ ਹੋ ਜਾਣਾ ਸੀ ਹੈ ਨਾ। ਤੇ ਬਾਕੀ ਆਪਾਂ ਬਹੁਤ ਤਿੰਨ ਸਾਲ ਹੋ ਗਏ ਭਰਾ ਮਿਹਨਤ ਕਰਦਿਆਂ ਨੂੰ, ਆਪਾਂ ਉੱਦਾਂ ਦਾ ਕੰਮ ਕਦੇ ਵੀ ਨਹੀਂ ਕਰਾਂਗੇ, ਚਾਹੇ ਆਪਣਾ ਚੈਨਲ ਨਾ ਹੀ ਚੱਲੇ ਹੈ ਨਾ। ਤੇ ਤੁਸੀਂ ਬਸ ਸਾਥ ਦਿਓ ਆਪਣਾ, ਆਪਾਂ ਇੱਦਾਂ ਹੀ ਬਲੌਗ ਪਾਉਂਦੇ ਰਹਾਂਗੇ। ਜਿੱਦਾਂ ਦਾ ਵੀ ਤੁਸੀਂ ਬਲੌਗ ਕਿਹਾ ਕਰੋਗੇ, ਉੱਦਾਂ ਦੇ ਬਲੌਗ ਲੈ ਕੇ ਆਇਆ ਕਰਾਂਗੇ ਆਪਾਂ। ਤੇ ਬਾਕੀ ਧੰਨਵਾਦ ਜੀ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਬਾਏ।